ਜਿਹੜਾ ਏਮ ਹੈ ਇਸ ਚੀਜ਼ ਦਾ, ਉਹ ਏਮ ਇਹ ਹੈ ਕਿ ਜਿਹੜਾ ਡਿਸਟੈਂਸ ਹੈ, ਦੂਰੀ ਹੈ, ਉਹ ਘੱਟ ਕੀਤੀ ਜਾਵੇ। ਜਿਹੜੀ ਚੀਜ਼ਾਂ ਪਬਲਿਕ ਨੂੰ ਅਸਰ ਕਰਦੀਆਂ, ਦਿਖਦੀਆਂ, ਉਸ ਚੀਜ਼ 'ਚ ਜ਼ਿਆਦਾ ਧਿਆਨ ਦਿੱਤਾ ਜਾਵੇ। ਪੁਲਿਸ ਕੰਮ ਕੀ ਕਰ ਰਹੀ ਹੈ ਐਗਜ਼ੈਕਟਲੀ, ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ।
ਬੱਸਾਂ ਘੁੰਮ ਕੇ ਆਉਂਦੀਆਂ ਨਾ, ਜਿੱਥੇ ਸਵਾਰੀਆਂ ਚੜ੍ਹਦੀਆਂ, ਬੈਰੀਕੇਡਿੰਗ ਕਰਦੀਆਂ, ਜਿਹੜੀਆਂ ਬੱਸਾਂ ਬੈਰੀਕੇਡਿੰਗ ਦੇ ਅੰਦਰ ਰਹਿਣ, ਰੋਡ ਤੇ ਰੁਕ ਜਾਂਦੀਆਂ, ਉੱਥੇ ਟ੍ਰੈਫਿਕ ਜਾਮ ਹੁੰਦਾ।
ਇਹ ਹੋ ਜਾਊਗਾ, ਇਹ ਹੈ ਮੇਰੇ ਨੋਟਿਸ ਜੀ। ਡਰੱਗਸ ਦੇ ਰਿਲੇਟਡ, ਟ੍ਰੈਫਿਕ ਤੋਂ ਰਿਲੇਟਡ ਜਾਂ ਜਿਹੜਾ ਛੋਟਾ ਮੋਟਾ ਕ੍ਰਾਈਮ ਹੁੰਦਾ ਹੈ।
ਪੁਲਿਸ ਦੀ ਜਿਹੜੀ ਇਮੇਜ ਸੀਗੀ, ਉਹ ਕਿੰਨੀ ਬਦਲ ਗਈ ਆ। ਖਾਸ ਕਰਕੇ ਸਾਡੇ ਸਵਪਨ ਸ਼ਰਮਾ ਜੀ, ਜਿਨ੍ਹਾਂ ਨੇ ਬੀਤੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਨੂੰ ਕ੍ਰਾਈਮ ਫ੍ਰੀ ਕੀਤਾ ਵਾ, ਡਰੱਗ ਫ੍ਰੀ ਕੀਤਾ ਵਾ। ਇਹ ਘਰ ਦੇ ਬਿਲਕੁਲ ਸਾਹਮਣੇ ਸਨੈਚਿੰਗ ਹੋ ਗਈ, ਸ਼ਾਰਟ ਟਾਈਮ ਦੇ ਵਿੱਚ ਉਹ ਬੰਦਿਆਂ ਨੂੰ ਪਕੜਿਆ। ਮੈਂ ਕਿਹਾ ਪਹਿਲ ਦੇ ਆਧਾਰ ਤੇ ਕਰੋ, ਕਿਉਂਕਿ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਮੈਂ ਇਦਾਂ ਦੀ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕਦਾ।
ਇਸ ਇਦਾਂ ਦੀ ਮੀਟਿੰਗਸ ਦੇ ਬਾਰੇ ਤੁਸੀਂ ਆਪਣੇ ਮੁਹੱਲੇ, ਆਪਣੇ ਘਰ, ਆਪਣੇ ਯਾਰ ਦੋਸਤਾਂ ਨੂੰ ਕਹੋ, ਮੈਂ ਜੀ ਗਿਆ ਸੀਗਾ।
ਸਰ, ਮੈਂ ਪਿੰਡ ਫੁੱਲੜੀਵਾਲ, ਜੇ ਫੁੱਲੜੀਵਾਲ ਦੀ ਗੱਲ ਕਰੀਏ ਤਾਂ ਇਹਨੂੰ ਗੜ੍ਹ ਮੰਨਿਆ ਜਾਂਦਾ ਸੀ, ਜਿਹੜਾ ਕਿ ਅੱਜ 80% ਜਿਹੜੀ ਆ ਉਹ ਠੀਕ ਹੋ ਗਿਆ।
ਅੰਡਰ ਏਜ ਜਿਹੜੇ ਨਏ ਕਾਨੂੰਨ ਆਏ, ਅੰਡਰ ਏਜ ਟੂ ਵੀਲਰ ਚਲਾਊਗਾ ਜੀ, ਫੜਿਆ ਜਾਊਗਾ, ਟ੍ਰਿਪਲ ਰਾਈਡਿੰਗ ਕਰੂਗਾ ਜੀ, ਸਭ ਤੋਂ ਪਹਿਲਾਂ ਉਹਨਾਂ ਦੇ ਮਾਪੇ ਨੂੰ ਫੜ ਕੇ ਆਪਾਂ ਅੰਦਰ ਕਰਨਾ। ਮੈਂ ਬਿਲਕੁਲ ਕਲੀਅਰ ਹਾਂ।
ਜਿਹੜਾ ਸਹਿਯੋਗ ਕੱਲਾ ਪੁਲਿਸ ਨਹੀਂ ਕਰ ਸਕਦੀ ਜਦ ਤੱਕ ਸਾਡੀ ਪਬਲਿਕ ਸਾਥ ਨਹੀਂ ਦੇਊਗੀ। ਇਹ ਸਹਿਯੋਗ ਤਾਂ ਹੀ ਚੱਲੇਗਾ ਜਦ ਤੱਕ ਦੋਨੇ ਧਿਰਾਂ ਇਕੱਠੇ ਮਿਲ ਕੇ ਆਪਾਂ ਕਰਾਂਗੇ।